ਘੁੰਮ ਕੇ।
ਡਿਪਟੀ ਡਾਇਰੈਕਟਰ ਹਰਦੀਪ ਸਿੰਘ ਸਿੱਧੂ ਉਹਨਾਂ ਨੂੰ ਕਿ ਉਹ ਅੱਜ ਦੇ ਮੁੱਖ ਮਹਿਮਾਨ ਵਿਸ਼ੇਸ਼
ਕਿਸਾਨ ਮੇਲੇ ਵਿੱਚ ਸ਼ਾਮਲ ਸਾਰੀਆਂ ਸਤਿਕਾਰਯੋਗ ਤੇ ਆਪਣੀ ਜਾਣਕਾਰੀ ਹੈ ਔਰ ਸੇਧਾਂ ਭੇਜੀਆਂ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਵੀਰੇ, ਕੀ ਪ੍ਰੋਡਕਟ ਹੈ ਆਪਣਾ?
ਇਹ ਵੀਰੇ ਡਰੋਨ ਹੈ ਜੀ, ਸਪਰੇਅ ਕਰਨੇ ਵਾਲਾ ਜੀ।
ਅੱਛਾ ਜੀ।
ਹਾਂਜੀ।
ਕੀ ਮਤਲਬ ਕਪੈਸਿਟੀ ਹੈ ਇਹਦੀ?
ਇਹ ਵੀਰੇ 11, 11.5 ਲੀਟਰ ਦੀ ਇਹਦੀ ਟੈਂਕੀ ਹੈ ਜੀ।
ਹਾਂਜੀ।
ਤੇ 1 ਏਕੜ 'ਚ 10 ਲੀਟਰ ਪਾਣੀ ਲੱਗਦਾ ਜੀ ਇਹ 'ਚ, ਮਤਲਬ ਇੱਕ ਟੈਂਕੀ ਬਹੁਤ ਹੈ ਜੀ।
ਓਕੇ।
ਹਾਂਜੀ।
ਤੇ ਇੰਜਣ ਮਤਲਬ ਕਿ ਪੈਟਰੋਲ ਆ ਜੀ ਇਹ?
ਬੈਟਰੀਆਂ ਤੇ ਜੀ ਇਹ ਸਾਰਾ।
ਬੈਟਰੀ ਤੇ ਆ?
ਬੈਟਰੀ ਤੇ ਸਿਸਟਮ ਆ।
ਓਕੇ।
ਹਾਂਜੀ। 5 ਤੋਂ 7 ਮਿੰਟ 'ਚ 1 ਕਿੱਲਾ ਕੱਢ ਦਿੰਦੇ ਜੀ।
5-7 ਮਿੰਟ ਚ ਹੈ ਜੀ। ਕਿੰਨੇ ਹੈ ਵੀਰੇ, ਪ੍ਰਾਈਸ ਕੀ ਹੈ ਇਹਦਾ?
ਇਹ ਤਾਂ ਵੀਰੇ 8, 8.5 ਲੱਖ ਦੇ ਜੀ, ਤੇ ਆਪਾਂ ਕਿਰਾਏ ਤੇ ਕਰਦੇ ਹਾਂ ਜੀ।
ਓਕੇ।
ਹਾਂਜੀ, ਆਪਣੀ ਵੀ ਕਰਦੇ ਹਾਂ, ਕਿਰਾਏ ਤੇ ਵੀ।
ਠੀਕ ਹੈ ਸਰ। ਤੇ ਆਪਣਾ ਮੋਬਾਈਲ ਨੰਬਰ ਵਗੈਰਾ ਬੋਲ ਦਿਓ ਜੀ, ਜਿੱਥੇ ਤੁਹਾਨੂੰ ਕੰਟੈਕਟ ਕਰ ਸਕਣ ਜੇ ਕਿਸੇ ਨੇ ਕਰਵਾਉਣੀ ਸਪਰੇਅ।
ਇਹ ਵੀਰੇ ਅਲੱਗ-ਅਲੱਗ, ਮਤਲਬ ਪਟਿਆਲਾ ਡਿਸਟ੍ਰਿਕਟ ਦੇ ਏਰੀਏ ਦੇ ਵਿੱਚ ਅਲੱਗ-ਅਲੱਗ ਬੰਦਿਆਂ ਦੇ ਅਲੱਗ-ਅਲੱਗ ਨੇ।
ਪਟਿਆਲੇ ਦਾ ਦੱਸ ਦਿਓ ਜੀ। ਅੱਛਾ।
ਖੂਬਸੂਰਤੀ ਨਾਲ ਸੰਚਾਲਨ ਕੀਤਾ। ਅਸੀਂ ਸਤਿਕਾਰਯੋਗ ਮੁੱਖ ਖੇਤੀਬਾੜੀ ਅਫਸਰ, ਖੇਤੀਬਾੜੀ ਵਿਭਾਗ ਦੇ ਹੋਰ ਅਫਸਰ ਸਾਹਿਬਾਨ, ਪਸ਼ੂ ਪਾਲਣ ਵਿਭਾਗ, ਬਾਗਬਾਨੀ ਵਿਭਾਗ ਅਤੇ ਹੋਰ ਲਾਈਨ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਦੀ ਰੌਣਕ ਵਧਾਈ। ਮੈਂ ਇਸ ਕਿਸਾਨ ਮੇਲੇ ਵਿੱਚ ਪਹੁੰਚੇ ਖੇਤੀ ਵਿਗਿਆਨੀਆਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿਸਾਨ ਵੀਰਾਂ ਤੇ ਬੀਬੀਆਂ ਨੂੰ ਵੱਖ-ਵੱਖ ਵਿਸ਼ਿਆਂ ਤੇ ਭਰਪੂਰ ਜਾਣਕਾਰੀ ਦਿੱਤੀ ਹੈ। KVK Fatehgarh Sahib.